ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਨੇ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੇ। ਰਿਕੁਐਸਟ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲੇ। ਤੇ ਆਪਣੀ ਨਰਖ ਤੇ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ, ਕੋਈ ਆਪਣੀ ਮਾਤੜ ਜਿਹੜਾ ਖਰੀਦਦਾਰੀ ਕਰ ਸਕੇ ਜੀ। ਇਹ ਜ਼ਰੂਰ ਬੇਨਤੀ ਨੂੰ ਕਬੂਲ ਕਰਿਆ ਕਰੋ, ਬਾਰ-ਬਾਰ ਬੇਨਤੀ ਕਰਦੇ ਆ। ਇੱਕ ਨਰਖ ਤੇ ਪਰਖ ਜ਼ਰੂਰੀ ਹੁੰਦੀ ਆ, ਜਿੰਨਾ ਪੈਸੇ ਲਾਉਣੇ ਆ ਬਾਅਦ ਚ ਕਿਸੇ ਨੂੰ ਕੋਈ ਲਾਮਾ ਦਿਆ ਕਰੋ, ਨਰਖ ਪਰਖ ਕੀਤੀ ਹੋਵੇ ਨਾ ਤੁਹਾਨੂੰ ਧੁੜਕੂ ਨਾ ਅਗਲੇ ਨੂੰ ਧੁੜਕੂ, ਠੀਕ ਆ ਜੀ। ਤੇ ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਾਈ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋਂ ਪੱਟੀ। ਤੇ ਵਧੇਰੇ ਜਾਣਕਾਰੀ ਬਾਈ ਹਰਪਾਲ ਤੋਂ ਲੈਨੇ ਆ, ਕਰਦੇ ਆ ਸਾਂਝੀ। ਤੇ ਨਗ ਤਿੰਨ ਆ, ਤਿੰਨੇ ਚਕਮੇ ਜੇ ਆ, ਉੱਡਣ ਵਾਲੇ ਪੀਸ ਆ, ਮਿੰਟੋ ਮਿੰਟੀ ਜਿਹੜੇ ਆਪਦੇ ਜਿਹਨੂੰ ਚੰਗਾ ਲੱਗੇ ਪੀਸ ਨੂੰ ਫੜ ਲਿਓ, ਜਾਇਜ਼ ਰੇਟ ਤੇ ਆ, ਠੀਕ ਆ। ਐਂਡ ਤੱਕ ਜਰੂਰ ਬਣੇ ਰਹੋ। ਆਓ ਲਈਏ ਵਧੇਰੇ ਜਾਣਕਾਰੀ ਹਰਪਾਲ ਤੋਂ, ਕਰੀਏ ਗੱਲਬਾਤ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਚੜ੍ਹਦੀ ਕਲਾ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਭ ਠੀਕ ਠਾਕ, ਵਧੀਆ ਜੀ, ਸਭ ਕਿਰਪਾ,
ਤੇ ਮਾੜੇ ਜਿਹੇ ਗਾਂਹ ਕਰ ਦਿਓ। ਹਾਂ, ਹੋਰ ਵਧੀਆ।
ਸਭ ਠੀਕ ਠਾਕ, ਵਧੀਆ।
ਐਡਰੈਸ ਕਰੀਏ ਨੋਟ ਇੱਕ
ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਅੱਛਾ ਜੀ, ਤੇ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਤੇ ਪਚਾਨਵੇਂ ਜ਼ੀਰੋ ਅਠਾਰਾਂ, ਉਹ ਲਾ ਦਈਏ, ਠੀਕ ਆ।
ਉਹ ਹਾਂਜੀ ਹਾਂਜੀ, ਉਹ ਉੱਤੇ ਲਾ ਲਿਆ ਜੀ। ਠੀਕ, ਹਾਂਜੀ, ਉਹ ਹੀ।
ਤੇ ਹੋਰ ਸੁਣਾਓ, ਵਧੀਆ ਕਾਇਮ ਸਿਹਤਾਂ?
ਸਭ ਵਧੀਆ, ਕਿਰਪਾ, ਠੀਕ ਠਾਕ, ਵਧੀਆ, ਕਿਰਪਾ।
ਚਲੋ ਵਧੀਆ। ਅੱਜ ਕਿੰਨੇ ਪਸ਼ੂ ਆ?
ਅੱਜ ਤਿੰਨ ਜੇ, ਇੱਕ ਵਾਰ ਦੋ ਮੱਝਾਂ, ਇੱਕ ਤੋਕੜ ਗੱਭਣ ਆ, ਇੱਕ ਤਾਜ਼ੀ ਸੂਈ, ਘੰਟਾ ਹੋਇਆ।
ਠੀਕ ਆ। ਅੱਛਾ, ਘੰਟਾ ਹੀ ਇੱਕੋ ਆ, ਕੱਟਾ ਦੇਤਾ।
ਹਾਂਜੀ ਹਾਂਜੀ, ਕੱਟਾ ਜੀ।
ਵਾਹ ਜੀ ਵਾਹ, ਮੇਲ ਕਾਫ ਆ ਹਨਾ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸੂਪੀ ਆ?
ਇਹ ਦੂਜਾ ਸੂਆ ਜੀ।
ਅੱਛਾ, ਤੀਜਾ ਵੀ ਮੰਨ ਸਕਦੇ ਹਨਾ, ਤੀਜਾ ਮੰਨੇ ਹਨਾ।
ਆਹ ਕੋਈ ਤੀਜਾ ਆਪਦੀ ਨਰਕ ਪਰਖ ਕਰ ਲੈ। ਹਾਂਜੀ ਹਾਂਜੀ ਹਾਂਜੀ, ਚੋਣ ਓਕੇ।
ਚੋਣ ਓਕੇ ਆ? ਵਾਹ ਜੀ ਵਾਹ, ਚੋਣ ਐ ਧਾਰਾਂ ਗਰਲ ਕਰ ਲਾਉਂਦੀਆਂ।
ਹਾਂਜੀ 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 ਹਾਂਜੀ, ਇੱਕ ਕਿਲੋ ਚੋਇਆ, ਬਾਕੀ ਘੰਟਾ ਹੋਇਆ ਸੂਈ ਨੂੰ ਅਜੇ ਚੋ।
ਆਏ ਹਾਂ, ਇੱਕ ਕਿਲੋ ਚੋਤਾ ਤੇ ਕੋਈ ਬੱਚੇ ਨੂੰ ਪਿਆ, ਜ਼ੋਰ ਪਾਉਣ ਵਾਲੀ ਬਾਕੀ ਆ ਹਨਾ।
ਹਾਂਜੀ ਹਾਂਜੀ, ਬੱਚੇ ਨੂੰ ਲਿਆਇਆ ਕੋਈ ਜ਼ੋਰ ਪਾਉਣ ਵਾਲੀ। ਹਾਂਜੀ ਹਾਂਜੀ।
ਲਓ ਭਈ ਸੱਜਣੋ, ਜ਼ੋਰ ਪੈਣ ਵਾਲੀ ਬਾਕੀ, ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਬਾਂਦੀ ਥਾਂ ਦੀ ਚੰਗੀ, ਆਰਡਰ ਕੁਆਲਿਟੀ ਚੰਗੀ ਆ, ਮੈਂ ਚੰਗੀ ਆ, ਤੀਜਾ ਸੂਆ ਮੰਨ ਲਿਓ, ਠੀਕ ਆ ਜੀ। ਤੇ ਘਰ ਵਾਲੇ ਦੇ ਮੁਤਾਬਕ ਦੂਜਾ ਸੂਆ ਦੱਸਿਆ, ਪਰ ਅਸੀਂ ਤੀਜਾ ਮੰਨਦੇ ਆ। ਤੇ ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਲਓ ਜੀ, ਵਾਹ ਜੀ ਵਾਹ। ਤੇ ਤੋਰਾ ਤਾਰਾ ਵੀ ਚੰਗਾ ਮੈਂ ਦਾ। ਲਾਇਓ ਮੋੜ ਲਿਓ। ਸਿੰਗ ਮੂੰਹ ਦੀ ਫੇਸ ਕੁਆਲਿਟੀ ਵੀ ਚੰਗੀ ਸੱਜਣੋ।
ਲਓ ਜੀ, ਤੇ ਧਾਰ ਇੱਕ ਇੱਕ ਮਰਵਾ ਕੇ ਵਿਖਾ ਦਿਓ ਮਾੜੀ ਜੀ। ਬੰਦ ਹੋ ਜੀ, ਲੈ ਜਾਓ ਅੱਗੇ, ਅੱਗੇ ਬੰਦ ਹੋ, ਅੱਗੇ ਅੱਗੇ ਦੀ ਕਰਕੇ ਨਾ ਇਧਰ ਹੀ ਬੰਨ ਲਓ, ਭਾਵੇਂ ਬੱਚੇ ਵਾਲੇ ਬੰਨੇ ਬੰਨ ਲਓ ਜਿੱਥੋਂ ਖੋਲੀ ਜੀ।
ਠੀਕ ਹੈ।
ਠੀਕ ਹੈ ਜੀ। ਦੁੱਧ ਦਸ ਗਿਆਰਾਂ ਕਿਲੋ ਦੁੱਧ ਨਹੀਂ ਮਰਦੀ।
ਆ ਗਿਆਰਾਂ ਬਾਰਾਂ ਕਿਲੋ ਪਵਾ ਜੂ ਦੁੱਧ।
ਹਾਂ, ਸਾਰੀ ਗਰਮੀ ਸੱਜਣੋਂ ਨਜ਼ਾਰਾ ਬਣਿਆ ਰਹੂਗਾ।
ਹਾਂ
ਤੇ ਚੰਗੀ ਆਰਡਰ ਕੁਆਲਿਟੀ ਦੀ ਆ, ਤਾਜੀ ਗਿੱਲਾ ਨਾੜੂ ਆ, ਦੋ ਮਹੀਨੇ ਵਿਕਦੀ ਰਹਿਣੀ ਕਰਮਾਂ ਵਾਲੀ। ਜਿਹੜਾ ਮਰਜ਼ੀ ਵੀਰ ਆਈ ਧਾਰਾ ਉਤਰਾ ਮਾਰ ਦੋ, ਬੱਚੇ ਤੋਂ ਬਗੈਰ ਹੀ ਭਾਵੇਂ ਮਾਰ ਦੋ ਇੱਕ ਇੱਕ, ਆਪਾਂ ਵੈਸੇ ਵਿਖਾਉਣੀ ਆ। ਹਾਂ, ਮਾਰ ਦੋ, ਦੇ ਦੋ ਧਾਰ, ਧਾਰ ਦੇ ਦੋ। ਵਾਹ ਜੀ ਵਾਹ, ਚੋਣ ਬੜੀ ਹੈ ਨਾ।
ਆਹੋ ਜੀ, ਠੰਡੀ ਸੀਲ ਬੜੀ।
ਹਾਂ, ਵਾਹ ਜੀ ਵਾਹ, ਦੂਜੇ ਹੱਥ ਨਾਲ ਮਾਰ ਦੋ।
ਆ ਲਓ ਜੀ, ਕੋਈ ਕੋਈ ਭੂਰ ਛੱਟਾ ਨਹੀਂ ਕੋਈ।
ਠੀਕ ਆ।
ਆ
ਇਹ ਆ ਕਿ ਬੱਚਾ ਲਾਇਆ ਹੋਵੇ ਨਾ ਤੇ ਵਾਧਾ ਆ ਜਾਂਦਾ ਫਿਰ ਇਹ ਕਰਕੇ। ਵਾਹ ਜੀ ਵਾਹ, ਅਗਲੇ ਥਣਾਂ ਦੀ ਇੱਕ ਮਗਰਲਾ ਰਹਿ ਗਿਆ।
ਨਹੀਂ, ਠੰਡੀ ਸੀਲ ਬੜੀ ਹੈ।
ਵਾਹ ਜੀ ਵਾਹ, ਚੌਂ ਥਣਾਂ ਦੀ ਓਕੇ ਹਨਾ।
ਚਵਾ ਚੋ ਬਹੁਤ ਵਧੀਆ ਫੁੱਲ ਹੀ ਆ।
ਵਾਹ ਜੀ ਵਾਹ, ਚੌਂ ਥਣਾਂ ਦੀ ਓਕੇ ਆ ਬਿਲਕੁਲ, ਤੇ ਚੰਗੀ ਆ।
ਓਕੇ।
ਹੁਣ ਗੱਲ ਭਾਅ ਦੀ ਕਰੀਏ, ਕਿੰਨੇ ਦੀ ਫਿਕਸ ਜੀ ਦੇ ਦਈਏ? ਫਿਕਸ ਰੇਟ ਇੱਕੋ ਹੀ
ਮੁੱਲ ਜੀ ਸੱਤਰ ਹਜ਼ਾਰ ਰੁਪਈਆ।
ਸਿਰਫ।
ਹਾਂਜੀ, ਜਿੰਨੇ ਦੀ ਦੇ ਦੇਣੀ। ਇਹ ਚੋਂ ਸੌ ਸੌ ਦੋ ਸੌ ਛੋਟ ਛੱਪਾ ਹੀ ਨਾ।
ਠੀਕ ਆ, ਮਾਨ ਤਾਨ ਘਰ ਆਇਆਂ ਦਾ ਥੋੜਾ ਬੜਾ ਕਰ ਦਿਓ। ਠੀਕ ਆ। ਤੇ ਬੂਰੀ ਲੈਣ ਦੀ, ਵਾਹ ਜੀ, ਅੱਜ ਤੇ ਸਾਰੀ ਵੈਰਾਈਟੀ ਇਕੱਠੀ ਕੀਤੀ ਹੈ।
ਇਹ ਇਹ ਤੋਕੜ ਗੱਭਣ ਵੀਰ ਜੀ।
ਤੋਕੜ ਗੱਭਣ ਤੇ ਨਿਸ਼ਾਨੀਆਂ ਸਾਰੀਆਂ।
ਹਾਂਜੀ, ਸਾਨੀਆਂ ਸਾਰੀਆਂ। ਹਾਂਜੀ, ਨੀਲੀ ਦੀ ਪੂਰੀ ਯਾਦ ਪਾ ਦੇ।
ਤੇ ਸੱਜਣੋ, ਹਾਂ, ਟੂ ਦੇ ਵੀ ਨਿਸ਼ਾਨ ਹੈਗਾ ਜੇ, ਪੂਛ ਤੇ ਵੀ ਹੈਗਾ ਜੇ, ਤੇ ਪੈਰਾਂ ਤੇ ਵੀ ਨਿਸ਼ਾਨ ਹੈਗਾ ਜੇ, ਤੇ ਥੱਲੇ ਧੁੰਨ ਦੇ ਵੀ ਜਿਹੜਾ ਹਵਾਨੇ ਦੇ ਵੀ ਡੱਬ ਡੁੱਬ ਸਾਰਾ ਵਿਖਾਉਂਦੀ ਆ।
ਠੰਡੀ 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 ਬੜੀ। ਹਾਂ
ਥਣ ਸਾਰੇ ਓਕੇ ਆ।
ਹਾਂਜੀ, ਦੁੱਧ ਚਾਰ ਕਿਲੋ, ਛੇ ਮਹੀਨਿਆਂ ਦੀ ਗੱਭਣ ਨਾ
ਤੇ ਪੱਕਾ ਦੁੱਧ ਕਿੰਨਾ ਹੈ, ਮਿਲਦੀ ਕਿੱਦਾਂ?
ਮਿਲਦੀ ਪਹਾੜੇ ਤੇ, ਭਾਵੇਂ ਇਤਨਾ ਹੀ ਥਾਪੀ ਮਾਰ।
ਇਸ ਤਰ੍ਹਾਂ ਹੀ ਥੱਲੇ ਬਹੁ, ਹਾਂ, ਧਾਰ ਮਾਰੋ, ਧਾਰ ਦੋ, ਥੱਲੇ ਬਹਿ ਗਈ। ਵਾਹ ਜੀ ਵਾਹ, ਏਦਾਂ ਹੀ ਦੋ ਧਾਰ, ਧਾਰ ਦੋ। ਅੱਛਾ, ਇਸ ਤਰ੍ਹਾਂ ਹੀ ਮਿਲ ਪੈਣਾ।
ਹਾਂਜੀ, ਠੰਡੀ ਬੜੀ ਹੈ।
ਵਾਹ ਜੀ ਵਾਹ। ਅੱਛਾ, ਪਰ ਲਾਗੇ ਨਹੀਂ ਆਉਣ ਦਿੰਦੀਆਂ, ਖੋਲੋ। ਚੋਣ ਪੋਲੀ ਆ ਨਾ।
ਚੋਣ ਚਾਹ ਰੂ ਵਰਗੀ ਫੁੱਲ।
ਵਾਹ ਜੀ ਵਾਹ। ਤੇ ਦੁੱਧ ਪੱਕਾ ਚਾਰ ਕਿਲੋ ਦੋਵੇਂ ਟਾਈਮ ਮਿਲਦੀ ਆ ਚਾਰ ਤੇ ਹੀ।
ਹਾਂਜੀ, ਚਾਰ ਕਿਲੋ ਦੋਵੇਂ ਟਾਈਮ। ਜੇ ਕੋਈ ਖੇਚਲ ਕਰੇ ਦੁੱਧ ਵਾਧੂ ਪੈਂਦੀ,
ਅੱਛਾ, ਦੋਵੇਂ ਟਾਈਮ ਚਾਰ ਤੇ ਮਿਲਦੀ ਹਨਾ। ਲਓ ਸੱਜਣੋ, ਚਾਰ ਤੇ ਦੋਵੇਂ ਟਾਈਮ ਮਿਲਦੀ ਪਹਾੜੇ ਦੇ, ਗਿਣ ਲਓ।
ਨਾਲੇ ਬੂਰੀ ਤੇ ਨਾਲੇ ਨੀਲੀ ਰਾਵੀ।
ਹਾਂ, ਪਿਓਰ ਬੂਰੀ ਤੇ ਨਾਲ ਨੀਲੀ ਰਾਵੀ, ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਹੋਈ ਆ। ਲਿਓ ਤੇ ਫੇਸ ਕੁਆਲਿਟੀ ਵੇਖੋ। ਵਾਹ ਜੀ ਵਾਹ, ਪਿਓਰ ਬੂਰੀ ਨੀਲੀ ਰਾਵੀ। ਹਾਂ, ਚੰਗੀ ਆ, ਲੈ ਜਾਓ ਕਰਮਾਂ ਵਾਲੀ ਨੂੰ। ਦੋਵੇਂ ਟਾਈਮ ਮਿਲਦੀ ਆ ਪਹਾੜੇ ਦੇ, ਤੇ ਛੇ ਮਹੀਨਿਆਂ ਦੀ ਗਰੰਟੀ ਨਾਲ ਚੈੱਕ ਪਾਸ, ਕੋਈ ਕਰਾਵੇ ਕਿ ਨਾ ਕਰਾਵੇ, ਬਾਈ ਕਹਿੰਦਾ ਮੇਰੀ ਫੁੱਲ ਗਰੰਟੀ ਆ। ਠੀਕ ਹੈ ਜੀ।
ਤੇ ਬਾਕੀ ਹਰਪਾਲ ਸਿੰਘ ਬਾਈ, ਗੱਲ ਕਰੀਏ ਰੇਟ ਦੀ ਤੇ ਭਾਅ ਭੱਤਾਂ ਦਾ ਕਿੰਨਾ ਕਾ?
ਰੇਟ ਵੀਰ ਜੀ ਦਾ ਆਪਾਂ ਫਿਕਰ ਜੀ ਰੱਖਣਾ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਫਿਕਸ ਫਿਕਸ ਰੇਟ ਹੀ ਅੱਜ ਚੱਲਣੇ ਆ ਪੈਂਹਠ ਦੀ, ਠੀਕ ਆ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ।
ਬਾਕੀ ਚਲੋ ਮਾਨਤਾਨ ਕੋਈ ਥੋੜਾ ਬਾਰਾ ਕੋਈ ਸੌ ਦੋ ਸੌ ਕਰ ਦਿਓ ਛੋਟ ਛੱਪਾ। ਤੇ ਵਹਿੜ ਚੰਗੀ ਹਨਾ, ਤਾਜੀ ਸੂਈ ਆ?
ਇਹ ਵੀਰ ਜੀ, ਹਾਂਜੀ,
ਕਿੱਦਣ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਦੇ ਥੱਲੇ ਬੋਲਾ ਹੀ ਹੈ।
ਅੱਛਾ ਜੀ, ਵਾਹ ਜੀ ਵਾਹ, ਚੋਣ ਪੋਲੀ ਬੜੀ ਹੁੰਦੀ ਆ ਹਨਾ, ਮੋਟੀ ਧਾਰ ਤੇ ਥਾਣ ਜਿਹੜਾ ਇਹ ਚਵਾਈ ਵਾਲਾ ਮੁੱਠੀ ਵਾਲਾ ਬੰਦਾ ਭਾਵੇਂ ਥਾਣ ਜਿਹੜਾ ਬਣਾਉਂਦੀ ਮੁੱਠੀ ਵਾਲਾ ਸੱਜਣੋਂ ਥਾਣ ਆਉਂਦਾ ਜੇ, ਤੇ ਮੁੱਠੀ ਦੇ ਵਿੱਚ ਨਾੜਾਂ ਨੂੜਾਂ ਜੰਗਲੀਆਂ ਚੰਗੀਆਂ ਬਣਾਉਂਦੀ ਆ।
ਹਾਂਜੀ, ਚੋਣ ਚੋਣ ਚ ਬਹੁਤ ਪੋਲੀ ਪੋਲੀ, ਠੰਡੀ ਸੀ ਮੋਟੀ। ਹਾਂਜੀ ਹਾਂਜੀ, ਹੋਰ ਕੱਢ ਆਉਂਦੀ ਥਾਂ ਪਸਮੀ।
ਤੇ ਬਾਕੀ ਜਰਸੀ ਆ ਗਈ ਸੱਤ ਕੁ ਕਿਲੋ ਤੇ ਬਣੀ ਗੋਲ ਮਟੋਲ ਜੀ, ਆੜਤੀਆਂ ਦੇ ਸਰਾਣੇ ਆ ਹਨਾ।
ਸੱਤ, ਹਾਂਜੀ, ਸੱਤ ਕਿਲੋ ਬੋਲਾ ਹੈ। ਰਾਜੀ ਬੜੀ।
ਤੋਰਾ ਕਰਾਈਏ ਚੈੱਕ ਭਰਾ, ਐ ਨੂੰ ਤੋਰ ਦਈਏ ਲੰਮੀ। ਵਾਹ ਜੀ, ਪਰਲੇ ਬੰਨੇ ਲੈ ਜਾਓ ਅੰਦਰ, ਬੱਚੇ ਵਾਲੋ ਜਾਂਦੀ ਭੱਜ ਕੇ ਹਨਾ। ਲੈ ਜਾਓ ਲੈ ਜਾਓ, ਮੋੜ ਲਿਓ। ਫੇਸ ਕੁਆਲਿਟੀ ਵੀ ਚੰਗੀ ਹਨਾ।
ਬੱਚੇ ਦਾ ਬੜਾ ਕਰਦੀ।
ਹੂੰ ਬੱਚੇ ਦਾ ਫਿਰ ਕਰਨਾ ਹੀ ਆ ਜੀ, ਤਾਜੀ ਸੂਈ ਆ, ਉਹਨੇ ਨਹੀਂ ਕਰਨਾ ਜਿਹਨੇ ਮਤਲਬ ਬੱਚਾ ਲੱਗਾ ਲੁੱਗਾ ਹੁੰਦਾ ਏ। ਜਿਹੜੀਆਂ ਤਾਜ਼ੀਆਂ ਉਹਨਾਂ ਦੇ ਫਿਰ ਬੱਚੇ ਦਾ ਕਰਨਾ ਹੀ ਆ। ਤੇ ਬਾਈ ਹਰਪਾਲ ਸਿਆਂ, ਗੱਲ ਕੀਮਤ ਦੀ ਕਰੀਏ, ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਦੇਣ ਲੈਣਾ ਆਪਾਂ ਚੌਂਤੀ ਹਜ਼ਾਰ ਦੀ ਦਾਂਗੇ।
ਕਿੰਨਾ? ਚੌਂਤੀ ਦੀ ਸਿਰਫ?
ਚੌਂਤੀ, ਇਹਦੇ ਤੋਂ ਛੋਟ ਛੱਪਾ ਹੀ ਹੋਣਾ ਸੌ ਪੰਜਾਹ ਰੁਪਏ।
ਅੱਛਾ, ਤੇ ਲਓ ਸੱਜਣੋ, ਉਹ ਫੋਨ ਦੇਖਿਓ ਕੱਟਿਓ ਮਾੜਾ ਜਿਹਾ। ਤੇ ਸੱਜਣੋ ਜਿਹੜਾ ਫਿਕਸ ਰੇਟ ਕੀਤਾ, ਤੇ ਪਿੰਡ ਬਹਿੜਵਾਲ ਪਹੁੰਚ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਫਰਜ਼ ਬਣਦਾ। ਪਸ਼ੂ ਤਿੰਨ ਆ, ਤਿੰਨੇ ਦੁਧਾਰੂ ਆ, ਸੋਹਣੇ ਆ, ਭਾਅ ਭੱਤੇ ਜਾਇਜ਼ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।